ਟੀਟੂ ਬਾਣੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਜਾਣਦੇ ਆ ਵੀ ਬਠਿੰਡੇ ਦੇ ਵਿੱਚ ਇੱਕ ਮਹਿਲਾ ਪੁਲਿਸ ਅਧਿਕਾਰੀ ਤੋਂ ਚਿੱਟਾ ਬਰਾਮਦ ਹੋਇਆ ਵਾ, ਚੈਨਲਾਂ ਤੇ ਵੀਡੀਓ ਚੱਲ ਰਹੀਆਂ ਨੇ ਤੇ ਉੱਥੇ ਇੱਕ ਲੇਡੀਜ਼ ਨੇ ਵੀ ਖੁਲਾਸੇ ਕੀਤੇ ਆ ਵੀ ਮੇਰਾ ਪਤੀ ਵੀ ਨਾਲ ਰਲ ਕੇ ਨਸ਼ਾ ਵੇਚਦਾ ਹੁੰਦਾ ਸੀਗਾ। ਮੈਂ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਭਗਵੰਤ ਮਾਨ ਜੀ, ਉਹ ਜਿਹੜੀ ਲੇਡੀਜ਼ ਹੈਗੀ ਆ ਮਹਿਲਾ ਪੁਲਿਸ ਮੁਲਾਜ਼ਮ, ਕੀ ਉਹਦਾ ਹੁਣ ਮਕਾਨ ਤੁਸੀਂ ਵੀ ਢਾਓਗੇ? ਜਿਹੜੀ ਉਹਨਾਂ ਦੀ ਜਾਇਦਾਦ ਆ, ਉਹਨੂੰ ਕਬਜ਼ੇ ਵਿੱਚ ਲਓਗੇ? ਅੱਜ ਮੈਂ ਆਹ ਵੀਡੀਓ ਬੇਨਤੀ ਕਰਨ ਵਾਸਤੇ ਭਗਵੰਤ ਮਾਨ ਨੂੰ ਬਣਾ ਰਿਹਾ ਵਾਂ, ਕਿਉਂਕਿ ਕਾਨੂੰਨ ਸਾਰਾ ਬਰਾਬਰ ਰੱਖੋ ਕਰਾ। ਹੁਣ ਪੁਲਿਸ ਵਾਲੇ ਹੋਰਾਂ ਦਾ ਮਕਾਨ ਢਾਉਂਦੇ ਤਾਂ ਦੇਖੇ ਸੀਗੇ ਕਰਾ, ਹੁਣ ਆਹ ਵੀ ਦਿਖਾ ਦਿਓ ਵੀ ਅਸੀਂ ਨਸ਼ਾ ਖਤਮ ਕਰਨਾ ਵਾ, ਪੁਲਿਸ ਵਾਲੇ ਹੀ ਪੁਲਿਸ ਵਾਲਿਆਂ ਦਾ ਘਰ ਢਾਹ ਰਹੇ ਆ ਗਾ, ਫੇਰ ਹੀ ਫਾਇਦਾ ਵਾ ਗਾ। ਉਹ ਲੇਡੀ ਖੁਲਾਸੇ ਕਰ ਰਹੀ ਆ ਵੀ ਕਰੋੜਾਂ ਦੀ ਕੋਠੀ ਦੇ ਵਿੱਚ ਬਹਿ ਕੇ ਆਹ ਨਸ਼ਾ ਵੇਚਦੇ ਸੀਗੇ, ਚੈਨਲਾਂ 'ਤੇ ਚੱਲ ਰਿਹਾ ਵਾ। ਤੇ ਮੈਂ ਤਾਂ ਅੱਜ ਅਪੀਲ ਕਰਦਾ ਵਾਂ ਵੀ ਉਹਦਾ ਵਾ ਜਿਹੜਾ ਘਰ ਹੈਗਾ ਵਾ, ਉਹਨੂੰ ਵੀ ਢਾਇਆ ਜਾਵੇ, ਉਹਦੀ ਜਾਇਦਾਦ ਜ਼ਬਤ ਕੀਤੀ ਜਾਵੇ, ਤਾਂ ਜੋ ਹੋਰ ਵੀ ਪੁਲਿਸ ਮੁਲਾਜ਼ਮਾਂ ਨੂੰ ਇੱਕ ਸਬਕ ਮਿਲੇ ਵੀ ਅਸੀਂ ਚਿੱਟਾ ਨਸ਼ਾ ਨਹੀਂ ਵੇਚਣਾ, ਜੇ ਅਸੀਂ ਵੇਚਾਂਗੇ ਸਾਡਾ ਮਕਾਨ ਵੀ ਢਾਇਆ ਜਾਊਗਾ। ਜਦੋਂ ਪੁਲਿਸ ਮੁਲਾਜ਼ਮ ਦੂਜੇ ਦਾ ਮਕਾਨ ਢਾਉਂਦੇ ਆ ਤਾਂ ਇਹਨਾਂ ਦਾ ਵੀ ਢਾਉਣ ਦਾ ਫਰਜ਼ ਬਣਦਾ ਵਾ, ਕਿਉਂਕਿ ਪੁਲਿਸ ਮੁਲਾਜ਼ਮ ਪੁਲਿਸ ਮੁਲਾਜ਼ਮ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਫਿਰ ਪਰਚਾ ਤਾਂ ਚੱਲ ਦਰਜ ਹੋ ਗਿਆ ਹੋਊਗਾ, ਕਿਉਂਕਿ ਮੈਂ ਤਾਂ ਚੈਨਲਾਂ 'ਤੇ ਦੇਖ ਰਿਹਾ ਮਗਰ। ਹੁਣ ਦੇਖਣਾ ਆਹ ਵਾ ਵੀ ਤੁਸੀਂ ਉਹਦਾ ਮਕਾਨ ਢਾਉਂਦੇ ਹੋ ਕਿ ਨਹੀਂ ਢਾਉਂਦੇ ਗਾ। ਉਹਦੀ ਜਾਇਦਾਦ ਕਿੰਨੀ ਹੈ ਕਿੰਨੀ ਨਹੀਂ, ਉਹਦਾ ਵੇਰਵਾ ਦੱਸਿਆ ਜਾਵੇ, ਚੈਨਲਾਂ 'ਤੇ ਚਲਾਇਆ ਜਾਵੇ। ਤੇ ਅੱਜ ਆਹੀ ਫਰਿਆਦ ਕਰਨ ਨੂੰ ਲਾਈਵ ਹੋਇਆ ਵਾਂ। ਬਾਕੀ ਦੇਖਦੇ ਹਾਂ ਵੀ ਜਿਹੜਾ ਭਗਵੰਤ ਮਾਨ ਦਾ ਆਹ ਡੰਡਾ ਚੱਲਦਾ ਵਾ, ਆਹ ਇਕੱਲਾ ਗਰੀਬਾਂ 'ਤੇ ਚੱਲਦਾ ਵਾ ਕਿ ਪੁਲਿਸ ਵਾਲਿਆਂ 'ਤੇ ਵੀ ਚੱਲੂਗਾ? ਹੁਣ ਆਹ ਦੇਖਣ ਵਾਲੀ ਗੱਲਬਾਤ ਆ। ਬਾਕੀ ਆਪਾਂ ਅਪੀਲ ਕਰ ਰਹੇ ਸੀ, ਕਰਤੀ ਆ। ਹੁਣ ਦੇਖਦੇ ਹਾਂ ਵੀ ਇਹਨਾਂ ਦੀ ਨੀਅਤ ਵਿੱਚ ਕਿੰਨੀ ਕੁ ਸੱਚਾਈ ਆ ਤੇ ਕਿੰਨਾ ਕੁ ਖੋਟ ਆ। ਬਾਹਲਾ ਨਹੀਂ ਕਹਿੰਦੇ। Thank you, ਮਿਹਰਬਾਨੀ, ਸ਼ੁਕਰੀਆ।